ਵੇਖੋ, ਕੱਲ ਤੁਸੀਂ ਵੇਖਿਆ ਹੋਣਾ ਵਾ, ਇੱਕ ਹਾਈ ਕੋਰਟ ਦੇ ਵਿੱਚ ਰਿਟ ਪਟੀਸ਼ਨ ਪਾਈ ਕੋਈ ਕਰਨਵੀਰ ਸਿੰਘ ਨਾਂ ਦੇ ਬੰਦੇ ਨੇ। ਉਹਦੇ ਵਿੱਚ ਮਾਨਯੋਗ ਹਾਈ ਕੋਰਟ ਨੇ ਆਰਡਰ ਕੀਤਾ ਵਾ ਕਿ ਇਹਨਾਂ ਦੀਆਂ ਜਿਹੜੀਆਂ ਰਿਪਰੈਜ਼ੈਂਟੇਸ਼ਨ ਨੇ, ਉਹ 2 ਦਿਨ ਦੇ ਵਿੱਚ ਡਿਸਾਈਡ ਕੀਤੀਆਂ ਜਾਣ। ਇਹਨਾਂ ਨੇ ਇੱਕ ਬੜਾ ਹਊਆ ਬਣਾਤਾ ਹਲਕੇ ਦੇ ਵਿੱਚ ਕਿ ਹਾਈ ਕੋਰਟ ਨੇ ਇਹ ਕਹਿ ਦਿੱਤਾ ਵਾ ਕਿ ਜਿਹੜੇ ਕਾਗਜ਼ ਰੱਦ ਹੋਏ ਨੇ, ਉਹਨਾਂ ਨੂੰ ਬਹਾਲ ਕੀਤਾ ਜਾਵੇ। ਹਾਈ ਕੋਰਟ ਨੇ ਇਹ ਕਿਹਾ ਵਾ ਕਿ ਜਿਹੜੀਆਂ ਇਹਨਾਂ ਦੀ ਸ਼ਿਕਾਇਤਾਂ ਨੇ, ਕਾਨੂੰਨ ਅਨੁਸਾਰ ਸੁਣੀਆਂ ਜਾਣ। ਕਾਨੂੰਨ ਜਿਹੜਾ Punjab State Election Commission Act ਆ, ਉਹਦੀ 43 ਧਾਰਾ ਕਹਿੰਦੀ ਆ ਕਿ ਜੇ ਇੱਕ ਵਾਰੀ ਕੰਟੈਸਟਿੰਗ ਕੈਂਡੀਡੇਟਸ ਦੀ ਲਿਸਟ ਬਾਹਰ ਡਿਸਪਲੇ ਹੋ ਗਈ ਆ, ਤੇ ਫਿਰ ਉਹਦੇ ਵਿੱਚ ਕੋਈ ਵੀ ਹੋਰ ਕੈਂਡੀਡੇਟ ਜਿਹੜਾ ਐਡ ਨਹੀਂ ਕੀਤਾ ਜਾ ਸਕਦਾ। ਇਹਨਾਂ ਕੋਲ ਇੱਕੋ ਹੀ ਹੁਣ ਰਾਹ ਵਾ ਕਿ ਐਸਡੀਐਮ ਸਾਹਿਬ ਦੇ ਕੇਸ ਪਾ ਸਕਦੇ ਆ, ਉਹ ਜਿਹੜੀ ਉਸੇ ਐਕਟ ਦੀ ਧਾਰਾ 77 ਤਹਿਤ। ਮਾਨਯੋਗ ਹਾਈ ਕੋਰਟ ਨੂੰ ਇਹਨਾਂ ਨੇ ਸਿਰਫ ਸਮਾਂ ਮੰਗਿਆ ਸੀ ਕਿ ਸਾਡੇ ਕੋਲ ਕਾਗਜ਼ ਨਹੀਂ ਭਰੇ ਜਾਣ ਡੇ, ਸਾਨੂੰ ਚੁੱਲ੍ਹਾ ਟੈਕਸ ਨਹੀਂ ਮਿਲਣ ਡੇ, ਸਾਨੂੰ ਥੋੜਾ ਸਮਾਂ ਪ੍ਰੋਵਾਈਡ ਕੀਤਾ ਜਾਵੇ। ਮਾਨਯੋਗ ਹਾਈ ਕੋਰਟ ਨੇ ਉਹਦੇ ਵਿੱਚ ਵੀ ਡਿਪਟੀ ਕਮਿਸ਼ਨਰ ਸਾਹਿਬ ਨੂੰ ਕਿਹਾ ਕਿ ਇਹਨਾਂ ਦੀ ਜਿਹੜੀ ਵੀ ਸ਼ਿਕਾਇਤ, ਉਹਦਾ ਨਿਪਟਾਰਾ ਕਰ ਦਿਓ। ਨਿਪਟਾਰਾ ਕਰਨ ਦਾ ਮਤਲਬ ਇਹ ਨਹੀਂ ਹੁੰਦਾ ਕਿ ਇਹਨਾਂ ਦੇ ਹੱਕ 'ਚ ਹੀ ਜਾਣੀ ਆ। ਨਿਪਟਾਰਾ ਕਾਨੂੰਨ ਅਨੁਸਾਰ ਹੋਣਾ ਤੇ ਕਾਨੂੰਨ ਦੇ ਵਿੱਚ ਕੋਈ ਵੀ ਇਹੋ ਜਿਹੀ ਪ੍ਰੋਵੀਜ਼ਨ ਨਹੀਂ ਗੀ ਕਿ ਜਿਹੜਾ ਸਰਪੰਚ ਇੱਕ ਵਾਰੀ ਜਿਹਦੀ ਫਾਈਲ ਰੱਦ ਹੋਏ ਤੇ ਉਹਦੀ ਦੁਬਾਰਾ ਬਹਾਲ ਹੋਵੇ। ਉਹ ਜੇ ਬਹਾਲ ਹੋਣੀ ਹੈ ਤੇ ਐਸਡੀਐਮ ਸਾਹਿਬ ਦੇ ਕੇਸ ਪਾ ਕੇ ਹੋਣੀ ਆ, ਜਿਹਦਾ ਇੱਕ ਲੰਮਾ ਪ੍ਰੋਸੈਸ ਹੈ, ਫਿਰ ਅਗਲੇ ਨੂੰ ਸੁਣਿਆ ਜਾਂਦਾ ਵਾ। ਇਹਨਾਂ ਨੇ ਹਲਕੇ ਦੇ ਵਿੱਚ ਇੱਕ ਪੈਨਿਕ ਦਾ ਮਾਹੌਲ ਕ੍ਰੀਏਟ ਕਰ ਦਿੱਤਾ ਸੀ। ਸਾਡੇ ਜਿੰਨੇ ਵੀ ਕੈਂਡੀਡੇਟਸ ਨੇ, ਪੰਚ ਸਰਪੰਚ ਨੇ, ਜਿਨ੍ਹਾਂ ਦੀ ਕੱਲਿਆਂ ਦੀ ਫਾਈਲ ਰਹਿ ਗਈ ਆ, it means ਕਿ ਇਹ ਜਿਹੜੇ ਸਿਰਫ ਇਹਨਾਂ ਨੂੰ ਸਰਟੀਫਿਕੇਟ ਹੀ ਮਿਲਣੇ ਬਾਕੀ ਨੇ, ਇਹ ਡਿਕਲੇਅਰ ਹੀ ਨੇ ਕਿ ਬਣ ਚੁੱਕੇ ਨੇ। ਇਹਨਾਂ ਨੇ ਸਿਰਫ ਇੱਕ ਆਰਡਰ ਨੂੰ ਤਰੋੜ ਮਰੋੜ ਕੇ ਸਾਡੇ ਜਿੰਨੇ ਵੀ ਪੰਚ ਸਰਪੰਚ ਸਾਹਿਬਾਨ ਦੇ ਤੇ ਮਨ 'ਚ ਇਹ ਕਰ ਦਿੱਤਾ ਸੀ ਕਿ ਹੁਣ ਤੁਹਾਡੇ ਤੁਸੀਂ ਤੇ ਚੁਣੇ ਨਹੀਂ, ਉਹ ਦੁਵਿਧਾ ਨੂੰ ਦੂਰ ਕਰਨ ਵਾਸਤੇ ਇੱਕ ਤੇ ਰਿਪਰੈਜ਼ੈਂਟੇਸ਼ਨ ਆਪਣੀ ਦੇ ਦਿੱਤੀ DC ਸਾਹਿਬ ਕੋਲ ਕਿ ਕਾਨੂੰਨ ਅਨੁਸਾਰ ਹੀ ਕੀਤਾ ਜਾਵੇ। ਕਾਨੂੰਨ ਦੇ ਵਿੱਚ ਕਿਤੇ ਵੀ ਪ੍ਰੋਵੀਜ਼ਨ ਨਹੀਂ ਹੈਗੀ। ਹੁਣ ਤੁਹਾਨੂੰ ਦੱਸਿਆ, ਕਾਨੂੰਨ ਦੇ ਵਿੱਚ ਉਹਨੇ ਜੇ ਇਹਨਾਂ ਕੋਲ ਇੱਕੋ ਇੱਕ ਰਾਹ ਵਾ ਕਿ ਇਲੈਕਸ਼ਨ ਟ੍ਰਿਬਿਊਨਲ ਬਣਾਇਆ ਉਸੇ ਐਕਟ ਦੇ ਵਿੱਚ। ਧਾਰਾ 77 ਦੇ ਵਿੱਚ ਇਲੈਕਸ਼ਨ ਟ੍ਰਿਬਿਊਨਲ ਹੁੰਦਾ, ਉਹ ਐਸਡੀਐਮ ਸਾਹਿਬ ਜਾਂ ADC, ਉਹ ਸਰਕਾਰ ਆਪਣੇ ਆਰਡਰ ਨਾਲ ਅਪਾਇੰਟ ਕਰਦੀ ਆ। ਜਿਹੜਾ ਵੀ ਅਪਾਇੰਟ ਕਰੂਗਾ, ਉੱਥੇ ਜਾ ਕੇ ਕੇਸ ਪਾਉਣਗੇ, ਉੱਥੇ ਨਿਪਟਾਰਾ ਹੋਊਗਾ। ਇੱਥੇ ਇਹ ਤੇ ਹੈ ਨਹੀਂ ਕਿ ਇੱਕ ਰਿਜੈਕਟ ਹੋ ਜਾਏ, ਫਿਰ ਅਰਜੀ ਲੈ ਕੇ, ਫਿਰ ਚੁੱਲ੍ਹਾ ਟੈਕਸ ਲੈ ਕੇ। ਇਹ ਫਾਈਲ ਸਾਡਾ ਇਹਨਾਂ ਦਾ ਫਰਜ਼ ਹੁੰਦਾ ਵਾ, ਜਿਹਨੇ ਭਰਨੀ ਹੁੰਦੀ ਆ, ਕਿ ਕੰਪਲੀਟ ਫਾਈਲ ਭਰੇ। ਕਈ ਬੰਦੇ ਡਿਫਾਲਟਰ ਵੀ ਨੇ। ਹੁਣ ਇਹ ਸਾਡੇ ਲਗਭਗ ਜ਼ਿਆਦਾ, ਚਲੋ ਮੈਂ ਵੀ ਆਮ ਆਦਮੀ ਪਾਰਟੀ ਨੂੰ ਬਿਲੋਂਗ ਕਰਦਾ, ਐਲੀਗੇਸ਼ਨ ਇਹ ਲਾਉਂਦੇ ਆ ਆਮ ਆਦਮੀ ਪਾਰਟੀ ਦੇ। ਸਾਡੇ ਜੀ ਬਿਜਲੀਵਾਲ ਪਿੰਡ ਤੋਂ ਆਮ ਆਦਮੀ ਪਾਰਟੀ ਦੇ ਬੰਦੇ ਦੀਆਂ 16 ਫਾਈਲਾਂ ਰਿਜੈਕਟ ਹੋ ਗਈਆਂ ਜੇ ਗਲਤੀ ਦੇ। ਉਥੋਂ ਅਕਾਲੀ ਦਲ ਦਾ ਗੁਰਜੀਤ ਸਿੰਘ ਉਹਦਾ ਬੰਦਾ ਬਣਿਆ। ਇਹ ਜਿਹੜੇ ਝੂਠੀਆਂ ਅਫਵਾਹਾਂ, ਉੱਥੇ ਜਵਾਬ ਦੇਣ, ਫਿਰ ਬਿਜਲੀਵਾਲ ਚ ਕੀ ਜਵਾਬ ਆ?
DC ਸਾਹਿਬ ਨੇ ਕੀ ਜਵਾਬ ਦਿੱਤਾ ਹੁਣ?
DC ਸਾਹਿਬ ਨੇ ਕਿਹਾ ਬਿਲਕੁਲ ਸਾਨੂੰ ਪਤਾ ਹੈ ਜੀ, ਤਾਂ ਅਸੀਂ ਜੋ ਕਾਨੂੰਨ ਅਨੁਸਾਰ ਆ ਉਹੀ ਅਸੀਂ ਕਰਨਾ ਵਾ, ਕਾਨੂੰਨ ਤੋਂ ਬਾਹਰ ਜਾ ਕੇ ਕੁਝ ਵੀ ਨਹੀਂ ਹੋਣਾ। ਤੇ ਮਾਨਯੋਗ ਹਾਈ ਕੋਰਟ ਦੇ ਜਿਹੜੇ ਆਰਡਰ, ਉਹਨਾਂ ਦੀ ਪਾਲਣਾ ਹੋਣੀ ਹੈ ਤੇ ਕਾਨੂੰਨ ਦੀ ਵੀ ਪਾਲਣਾ ਹੋਣੀ।
ਤੇ ਲੋਕਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ? ਤੁਸੀਂ ਕਹਿ ਰਹੇ ਹੋ ਕਿ ਅਫਵਾਹ ਉਡਾਈ ਜਾ ਰਹੀ ਹੈ।
ਅਫਵਾਹ ਇਹਨਾਂ ਨੇ ਜੀ, ਜਿਹੜਾ ਇੱਕ ਆਰਡਰ ਹੈ ਉਹਦੇ ਵਿੱਚ ਉਹ ਲਿਖਿਆ ਵਾ ਕਿ ਇਹਨਾਂ ਦੀ ਜਿਹੜੀਆਂ ਰਿਪਰੈਜ਼ੈਂਟੇਸ਼ਨ ਹੈ, ਉਹਨਾਂ ਨੂੰ ਡਿਸਪੋਜ਼ ਆਫ ਕੀਤਾ ਜਾਏ ਵਿਦਇਨ 2 ਡੇਜ਼।
ਪੰਜਾਬੀ ਜੀ ਦਾ ਮਤਲਬ ਹੈ ਕਿ ਜਿਹੜੀਆਂ ਇਹਨਾਂ ਦੀਆਂ ਦਰਖਾਸਤਾਂ ਨੇ, ਉਹਨਾਂ ਤੇ ਨਿਪਟਾਰਾ ਕੀਤਾ ਜਾਏ 2 ਦਿਨਾਂ ਦੇ ਵਿੱਚ ਕਾਨੂੰਨ ਅਨੁਸਾਰ, ਇਨ ਅਕੋਰਡੈਂਸ ਟੂ ਲਾ, ਕਾਨੂੰਨ ਅਨੁਸਾਰ ਕੀਤਾ ਜਾਵੇ। ਇਹਦਾ ਮਤਲਬ ਇਹ ਨਹੀਂ ਹੁੰਦਾ ਕਿ ਇਹਨਾਂ ਨੂੰ ਬਹਾਲ ਹੀ ਕਰਨਾ ਵਾ। ਹੁਣ ਜਦੋਂ ਕਾਨੂੰਨ 'ਚ ਕੋਈ ਪ੍ਰੋਵੀਜ਼ਨ ਹੀ ਹੈ ਨਹੀਂਗੀ, ਤੇ ਉਹ ਫਿਰ ਕਿੱਥੋਂ ਬਹਾਲ ਹੋਣਗੇ? ਮਾਨਯੋਗ ਹਾਈ ਕੋਰਟ ਨੇ ਇਹ ਕਿਹਾ ਕਿ ਕਾਨੂੰਨ ਅਨੁਸਾਰ ਕਰੋ ਜੋ ਕਰਦਾ, ਜੋ ਕਾਨੂੰਨ ਕਹਿੰਦਾ। ਤੇ ਕਾਨੂੰਨ ਇਹ ਕਹਿੰਦਾ ਕਿ ਕੋਈ ਪ੍ਰੋਵੀਜ਼ਨ ਨਹੀਂ, ਐਸਡੀਐਮ ਤੇ ਜਾ ਕੇ ਕੇਸ ਲਾਉਣ, ਉਹੀ ਪ੍ਰੋਵੀਜ਼ਨ ਹੈ ਇੱਕ।
ਤੁਸੀਂ ਮਿਲ ਲਿਆ ਜੀ, ਮਿਲ ਗਿਆ ਆਸ਼ਵਾਸਨ?
ਬਿਲਕੁਲ, ਬਿਲਕੁਲ, ਮਿਲ ਗਏ ਜੀ, ਮਿਲ ਗਏ, ਅਸੀਂ ਮਿਲ ਕੇ ਆਏ ਆ। ਉਹਨਾਂ ਦੀ ਰਿਪਰੈਜ਼ੈਂਟੇਸ਼ਨ ਸਾਡੀ ਰੱਖ ਲਈ। ਉਹਨਾਂ ਕਿਹਾ ਬਿਲਕੁਲ ਇਦਾਂ ਹੀ ਹੋਣਾ ਵਾ, ਜਿਹਨੂੰ ਕਿਹਨੂੰ ਕੋਈ ਗ੍ਰੀਵੀਅੰਸ ਹੈਗਾ, ਉਹ ਐਸਡੀਐਮ ਸਾਹਿਬ ਦੇ ਕੇਸ ਪਾਊਗਾ ਫਿਰ ਬਾਅਦ ਵਿੱਚ।
ਉਹ ਐਸਡੀਐਮ ਸਾਹਿਬ ਦੀ ਜਾਂ ਆਪਣਾ ਜਿਹੜਾ ਹੱਕ ਰੱਖ ਸਕਦਾ ਹੈ।
ਬਿਲਕੁਲ ਜੀ, ਬਿਲਕੁਲ, ਜੋ ਕਾਨੂੰਨ ਕਹਿੰਦਾ ਕੰਮ ਤੇ ਹੋਣਾ ਜੀ, ਨਾ ਤੁਹਾਡੀ ਚੱਲਣੀ ਨਾ ਮੇਰੀ ਚੱਲਣੀ।
ਹਾਂਜੀ।
ਮਾਨਯੋਗ ਹਾਈ ਕੋਰਟ ਨੇ ਵੀ ਆਖਿਆ ਕਿ ਕਾਨੂੰਨ ਅਨੁਸਾਰ ਹੀ ਕੰਮ ਹੋਣਾ ਚਾਹੀਦਾ।
ਹਾਂਜੀ ਸਰ, ਹਾਂਜੀ, ਸਾਡੀਆਂ ਫਾਈਲਾਂ ਜਿਹੜੀਆਂ ਸੀਗੀਆਂ ਕੰਪਲੀਟ ਸੀ ਤੇ ਇਸੇ ਕਰਕੇ ਐਕਸੈਪਟ ਹੋ ਗਈਆਂ, ਪਰ ਜਿਹੜੀ ਦੂਸਰੇ ਕੈਂਡੀਡੇਟ ਸੀ, ਉਹਨਾਂ ਦੀਆਂ ਫਾਈਲਾਂ ਹੀ ਅਨਕੰਪਲੀਟ ਸੀ, ਇਸ ਕਰਕੇ ਰਿਜੈਕਟ ਹੋਈਆਂ ਵਾ। ਜੇ ਮੈਂ ਆਪਣੇ ਪਿੰਡ ਦੀ ਗੱਲ ਕਰਾਂ ਤਾਂ ਮੇਰੇ ਪਿੰਡ ਦੇ ਵਿੱਚ ਜਿਹੜੀਆਂ ਉਹਨਾਂ ਦੀਆਂ ਤਿੰਨ ਫਾਈਲਾਂ ਜਿਹੜੀਆਂ ਸੀ ਕੰਪਲੀਟ ਸੀ, ਉਹ ਤਿੰਨੇ ਫਾਈਲਾਂ ਐਕਸੈਪਟ ਹੋ ਗਈਆਂ ਉਹਨਾਂ ਦੀਆਂ ਪਿੰਡ ਕਲਾਰ ਦੇ ਵਿੱਚੋਂ। ਬਾਕੀ ਉਹਨਾਂ ਦੀਆਂ ਫਾਈਲਾਂ ਜਿਹੜੀਆਂ ਸੀ ਅਨਕੰਪਲੀਟ ਸੀ, ਉਹ ਇਸ ਕਰਕੇ ਐਕਸੈਪਟ ਨਹੀਂ ਕੀਤੀਆਂ ਤੇ ਉਹ ਕੈਂਸਲ ਹੋ ਗਈਆਂ। ਲੇਕਿਨ ਇਹ ਜਿਹੜਾ ਮਾਹੌਲ ਬਣਾਇਆ ਜਾ ਰਿਹਾ, ਉਹ ਤੇ ਕੋਈ ਕਰਨ ਹੀ ਉਹਨੇ ਕੋਈ 3-4 ਦਿਨ ਤਰੀਕ ਦੇ ਕਰੀਬ ਪਟੀਸ਼ਨ ਪਾਈ ਸੀ ਮੈਂਡਾਮਸ ਰਿਟ ਚੰਡੀਗੜ੍ਹ ਹਾਈ ਕੋਰਟ ਦੇ ਵਿੱਚ, ਤੇ ਉਹਦੇ ਨਿਪਟਾਰੇ ਵਾਸਤੇ ਆਰਡਰ ਆਇਆ ਸੀ। ਇਹਨਾਂ ਨੇ ਇਹਦੀ ਇੱਕ ਗਲਤ ਅਫਵਾਹ ਬਣਾਤੀ ਕਿ
ਤੁਸੀਂ ਮਿਲ ਲਿਆ DC ਸਾਹਿਬ ਨੂੰ?
ਤੇਰੇ ਡੈਡੀ ਦੀ ਰਿਜੈਕਟ ਹੋਈ, ਦੱਸ ਦੇ।
ਮੈਂ ਹੀ ਮਿਲਿਆ। ਇੱਕ ਤੁਹਾਨੂੰ ਹੋਰ ਚੀਜ਼ ਦੱਸਣੀ ਚਾਹੁੰਦਾ ਕਿ ਇਹਦੇ ਵਿੱਚ ਦੇਖੋ, ਫਾਈਲਾਂ ਦੇ ਵਿੱਚ ਮੇਰੇ ਫਾਦਰ ਸਾਹਿਬ ਨੇ ਖੁਦ ਫਾਈਲ ਭਰੀ ਸਰਪੰਚੀ ਦੀ, ਉਹਨਾਂ ਦੇ ਫਾਈਲ, ਉਹਨਾਂ ਦੀ ਵੀ ਮਿਸਟੇਕ ਸੀ, ਉਹ ਵੀ ਕੰਪਲੀਟ ਨਹੀਂ ਹੈਗੀ ਤੇ ਉਹਨਾਂ ਦੀ ਫਾਈਲ ਵੀ ਰਿਜੈਕਟ ਹੋ ਗਈ। ਤੇ ਕੀ ਮੈਂ ਵੀ ਜਾ ਕੇ ਇੱਥੇ ਕੇਸ ਪਾਵਾਂ? ਇਹ ਬਣਦਾ ਨਹੀਂ ਹੈਗਾ। ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਜਿਨ੍ਹਾਂ ਦੇ ਫਾਈਲਾਂ ਕੰਪਲੀਟ ਸੀ, ਉਹੀ ਸਿਲੈਕਟ ਹੋਈਆਂ, ਉਹੀ ਆਰਓ ਸਾਹਿਬ ਨੇ ਜਿਹੜੀਆਂ ਐਕਸੈਪਟ ਕੀਤੀਆਂ ਵਾ। ਬਾਕੀ ਜਿਹੜੀਆਂ ਅਨਕੰਪਲੀਟ ਫਾਈਲਾਂ ਸੀ, ਉਹੀ ਰਿਜੈਕਟ ਹੋਈਆਂ ਵਾ। ਬਾਕੀ ਇੱਥੇ ਕਰੀਬ 25 ਆ, ਸਾਡੇ ਫਤਿਹਗੜ੍ਹ ਚੂੜੀਆਂ ਹਲਕੇ ਦੇ ਵਿੱਚ ਕਰੀਬ 180 ਪਿੰਡ ਆ। ਬਾਕੀ ਸਾਰੇ ਪਿੰਡਾਂ ਦੀਆਂ ਫਾਈਲਾਂ ਜਿਹੜੀਆਂ, ਬਾਕੀ ਸਾਰੇ ਪਿੰਡਾਂ ਇਲੈਕਸ਼ਨ ਹੋ ਰਹੀ ਹੈ, ਤੇ ਜੇਕਰ ਕਿਸੇ ਨੇ ਕੋਈ ਗਲਤ ਭਰੀਆਂ ਵਾ ਤਾਂ ਉਹਨਾਂ ਦੀਆਂ ਹੀ ਰਿਜੈਕਟ ਹੋਈਆਂ ਵਾ। ਇਹ ਇੱਕ ਗਲਤ ਹਊਆ ਬਣਾਇਆ ਗਿਆ ਵਾ।